ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai ਚੈਨਲ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਰਮਨ ਅਰੋੜਾ ਦੇ ਮਾਮਲੇ ਦੇ ਵਿੱਚ ਇੱਕ ਹੋਰ ਮਹਿਲਾ ਗ੍ਰਿਫਤਾਰ ਹੋਈ ਹੈ, ਜਿਸ ਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ। ਜੋ ਉਹ ਮਹਿਲਾ ਨੇ ਇੱਕ ਹੋਰ ਵਿਧਾਇਕ ਦਾ ਨਾਮ ਸਾਹਮਣੇ ਲਿਆਂਦਾ ਹੈ, ਜੋ ਹੁਣ ਆਮ ਆਦਮੀ ਪਾਰਟੀ ਦੇ ਉਸ ਵਿਧਾਇਕ ਦੇ ਉੱਪਰ ਵੀ ਵਿਜੀਲੈਂਸ ਵੱਲੋਂ ਜੋ ਗ੍ਰਿਫਤਾਰੀ ਕੀਤੀ ਜਾਵੇਗੀ, ਹੋਰ ਵੱਡੇ ਖੁਲਾਸੇ ਹੋਣਗੇ। ਇੱਕ ਇੱਕ ਕਰਕੇ ਕੜੀ ਜੁੜਦੀ ਜਾ ਰਹੀ ਹੈ। ਇਸ ਕੜੀ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੇ 92 ਵਿਧਾਇਕ ਨੇ, ਉਹਨਾਂ ਦੇ ਉੱਪਰ ਜਿਹੜਾ ਕਿ ਵੱਡੇ ਆਰੋਪ ਲੱਗ ਰਹੇ ਨੇ। ਆਮ ਆਦਮੀ ਪਾਰਟੀ ਦਾ ਇੱਕ ਵਿਧਾਇਕ, ਦੂਸਰਾ, ਤੀਸਰਾ, ਇਸ ਤਰ੍ਹਾਂ ਅੱਗੇ ਜਿਹੜਾ ਕੜੀ ਜੁੜ ਰਹੀ ਹੈ। ਸੋ ਉਹ ਮਹਿਲਾ ਇੰਸਪੈਕਟਰ ਨੇ ਜੋ ਕਿ 5 ਦਿਨ ਪੁਲਿਸ ਰਿਮਾਂਡ ਦੇ ਵੱਲੋਂ ਸਿਰਫ 3 ਦਿਨ ਦਾ ਰਿਮਾਂਡ ਦਿੱਤਾ ਗਿਆ, ਜਿਸ ਦੇ ਉੱਪਰ ਹੁਣ ਅਹਿਮ ਖੁਲਾਸੇ ਹੋਏ ਨੇ। ਸੋ ਭ੍ਰਿਸ਼ਟਾਚਾਰ ਮਾਮਲੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ, ਜਿਹੜੇ ਕਿ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਨੇ ਔਰ ਉਹਨਾਂ ਦੇ ਉੱਪਰ ਲਗਾਤਾਰ ਜਿਹੜਾ ਕਿ ਵਿਜੀਲੈਂਸ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਗ੍ਰਿਫਤਾਰ ਕਰਨ ਵਾਸਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਉਸ ਦੇ ਸਾਰੇ ਸਕੇ ਸੰਬੰਧੀਆਂ ਦੇ ਉੱਪਰ ਆਰੋਪ ਲੱਗੇ ਹੋਏ ਨੇ ਕਿ ਜੋ ਉਹਨਾਂ ਨੇ ਪਿਛਲੇ 3 ਸਾਲਾਂ ਦੇ ਵਿੱਚ ਭ੍ਰਿਸ਼ਟਾਚਾਰ ਦੇ ਨਾਲ ਇਹ ਪੈਸਾ ਬਣਾਇਆ ਹੈ ਲੋਕਾਂ ਨੂੰ ਲੁੱਟ ਕੇ। ਜੋ ਇਹ ਮਹਿਲਾ ਇੰਸਪੈਕਟਰ ਸੀ, ਜਿਹੜੀ ਪੈਸੇ ਲੈਂਦੀ ਸੀ ਤੇ ਅੱਗੇ ਵਿਧਾਇਕਾਂ ਤੱਕ ਪਹੁੰਚਾਉਂਦੀ ਸੀ, ਇਹ ਲੋਕਾਂ ਨੂੰ ਡਰਾਉਂਦੀ ਸੀ, ਵਿਚੋਲਗੀ ਕਰਦੀ ਸੀ। ਸੋ ਮਹਿਲਾ ਇੰਸਪੈਕਟਰ ਹਰਪ੍ਰੀਤ ਕੌਰ, ਜਿਸ ਨੂੰ ਅੰਮ੍ਰਿਤਸਰ ਤੋਂ ਜਿਹੜਾ ਕਿ ਗ੍ਰਿਫਤਾਰ ਕੀਤਾ ਗਿਆ, ਉਸ ਨੂੰ ਅੱਗੇ ਅੱਜ ਕੋਰਟ ਵਿੱਚ ਪੇਸ਼ ਕੀਤਾ ਗਿਆ, ਜਿਸ ਵਿੱਚ 5 ਦਿਨ ਲਈ ਰਿਮਾਂਡ ਮੰਗਿਆ ਗਿਆ ਸੀ, ਪਰ ਕੋਰਟ ਨੇ ਸਿਰਫ 2 ਦਿਨ ਦਾ ਰਿਮਾਂਡ ਦਿੱਤਾ, ਜੋ ਕਿ ਕੋਰਟ ਦੇ 2 ਦਿਨ ਦੇ ਰਿਮਾਂਡ ਦੇ ਵਿੱਚ ਇਹ ਮਹਿਲਾ ਇੰਸਪੈਕਟਰ ਦੇ ਕੋਲੋਂ ਵੱਡੀ ਜਿਹੜੀਆਂ ਕਿ ਤੱਥ ਸਾਹਮਣੇ ਆਉਣਗੇ। ਦੱਸ ਦਈਏ ਕਿ ਮਹਿਲਾ ਇੰਸਪੈਕਟਰ ਨੂੰ ਸ਼ਹਿਰ ਦੀ ਇੱਕ ਨਾਮੀ ਬੇਕਰੀ ਮਾਲਕ ਤੋਂ 3 ਲੱਖ ਰੁਪਏ ਜੋ ਵਿਧਾਇਕ ਰਮਨ ਅਰੋੜਾ ਦੇ ਕਹਿਣ ਤੇ ਲੈਣ ਲਈ ਦੋਸ਼ ਨੇ। ਬੇਕਰੀ ਮਾਲਕ ਨੂੰ ਵਿਧਾਇਕ ਰਮਨ ਅਰੋੜਾ ਵੱਲੋਂ ATP Sukhdev Vashisht ਮਾਰਫਤ ਨੋਟਿਸ ਭੇਜਿਆ ਗਿਆ ਤੇ ਜਿੱਥੇ ਉਕਤ ਨੋਟਿਸ ਦੇ ਮਾਰਫਤ ਵਿਧਾਇਕ ਰਮਨ ਅਰੋੜਾ ਵੱਲੋਂ ਉਹਨਾਂ ਨੂੰ ਬਹੁਤ ਪਰੇਸ਼ਾਨ ਕੀਤਾ ਗਿਆ ਸੀ। ਇਸ ਦੇ ਬਾਅਦ ਜੋ ਵਿਧਾਇਕ ਰਮਨ ਅਰੋੜਾ ਵੱਲੋਂ 3 ਲੱਖ ਦੀ ਸੈਟਲਮੈਂਟ ਕੀਤੀ ਗਈ। ਬਾਅਦ ਵਿੱਚ ਬੇਕਰੀ ਮਾਲਕ ਵੱਲੋਂ ਵਿਧਾਇਕ ਦੇ ਕਹਿਣ ਤੇ ਹੀ 3 ਲੱਖ ਰੁਪਏ ਇਸ ਮਹਿਲਾ ਇੰਸਪੈਕਟਰ ਹਰਪ੍ਰੀਤ ਦੇ ਹੱਥ ਭੇਜੇ, ਜੋ ਮਹਿਲਾ ਇੰਸਪੈਕਟਰ ਨੇ ਇਹ ਪੈਸਾ ਲੈ ਕੇ ਰਮਨ ਅਰੋੜਾ ਦੇ ਨਾਲ ਉਸਨੇ ਤੇ ਹੋਰ ਅੱਗੇ ਕਿਸ ਕਿਸ ਨੂੰ ਦਿੱਤਾ, ਜੋ ਕਿ ਇਹ ਮਹਿਲਾ ਇੰਸਪੈਕਟਰ ਦੇ ਵੱਲੋਂ ਇੱਕ ਹੋਰ ਲੀਡਰ ਦਾ ਨਾਮ ਦੱਸਿਆ ਗਿਆ ਸੀ ਕਿ ਉਹ ਵੀ ਇਸ ਮਹਿਲਾ ਇੰਸਪੈਕਟਰ ਨੂੰ ਪੈਸੇ ਇਕੱਠਾ ਕਰਨ ਵਾਸਤੇ ਕਹਿੰਦੇ ਸੀ। ਸੋ ਆਮ ਆਦਮੀ ਪਾਰਟੀ ਦੇ ਵਿੱਚ ਜੋ ਮੁੱਖ ਮੰਤਰੀ ਭਗਵੰਤ ਮਾਨ, ਜਿਸ ਦਾ ਇਹ ਜੋ ਰਮਨ ਅਰੋੜਾ ਸੀ, ਇਸ ਦੇ ਪਰਿਵਾਰ ਦਾ ਜਿਹੜਾ ਕਿ ਉਹ ਆਓ ਭਗਤ ਕਰਦਾ ਸੀ, ਉਸ ਦੇ ਮਹਿਮਾਨ ਨਿਵਾਜੀ ਕਰਦਾ ਸੀ। ਉਸ ਵਕਤ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਸ਼ੀਤਲ ਅੰਗੁਰਾਲ ਵੀ ਇਸ ਗੱਲ ਨੂੰ ਲੈ ਕੇ ਜੋ ਮੁੱਖ ਮੰਤਰੀ ਨਾਲ ਜਿਹੜੀ ਉਹਨਾਂ ਨੇ ਗੱਲ ਕੀਤੀ ਸੀ, ਔਰ ਦੂਸਰੇ ਪਾਸੇ ਜੋ ਅੰਮ੍ਰਿਤਸਰ ਉੱਤਰੀ ਤੋਂ ਵਿਧਾਇਕ ਨੇ ਕੰਵਰ ਵਿਜੇ ਪ੍ਰਤਾਪ ਸਿੰਘ, ਉਹ ਤਾਂ ਵਾਰ-ਵਾਰ ਇਹੀ ਗੱਲ ਦੱਸਦੇ ਸੀ ਕਿ ਅੱਜ ਤੋਂ ਪਹਿਲਾਂ ਕਾਰਵਾਈ ਹੋਣੀ ਚਾਹੀਦੀ ਸੀ, ਜਦੋਂ ਸਿਰ ਤੋਂ ਪਾਣੀ ਲੰਘ ਗਿਆ ਉਸ ਵਕਤ ਕਾਰਵਾਈ ਕੀਤੀ ਗਈ, ਜਦੋਂ ਸਾਰੀ ਬਦਨਾਮੀ ਹੋ ਗਈ। ਲੋਕ ਸਭਾ ਚੋਣਾਂ ਦੇ ਵਿੱਚ ਜੋ ਸਿਰਫ 3 ਸੀਟਾਂ ਮਿਲਣ ਦਾ ਕਾਰਨ ਹੀ ਇਹ ਸੀ, ਲੋਕ ਸਭਾ ਚੋਣਾਂ ਹਾਰਨ ਦਾ ਕਾਰਨ ਹੀ ਇਹ ਸੀ ਸਾਡੀਆਂ ਜਿਹੜੀਆਂ ਕਿ ਆਪਣੀਆਂ ਨਾਕਾਮੀਆਂ। ਸੋ ਕੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਕਿ ਸਾਡੀ ਪਾਰਟੀ ਦੇ ਵਿੱਚ ਕੋਈ ਅਜਿਹਾ ਲੀਡਰ ਨਹੀਂ ਹੈ ਜਿਹੜਾ ਸਾਡੇ ਵਿਧਾਇਕਾਂ ਦੀ ਮੀਟਿੰਗ ਬੁਲਾ ਕੇ ਉਹਨਾਂ ਨੂੰ ਸਮਝਾ ਸਕੇ ਕਿ ਅਸੀਂ ਜੋ ਲੋਕਾਂ ਨੇ ਸਾਡੇ 'ਤੇ ਵਿਸ਼ਵਾਸ ਕਰਕੇ ਸਾਨੂੰ ਚੁਣਿਆ, ਅਸੀਂ ਉਹਨਾਂ 'ਤੇ ਖਰਾ ਉਤਰੀਏ, ਅਸੀਂ ਭ੍ਰਿਸ਼ਟਾਚਾਰ ਨਾ ਕਰੀਏ, ਜੋ ਕਿ ਅਸੀਂ ਭ੍ਰਿਸ਼ਟਾਚਾਰ ਦੇ ਵਿੱਚ ਸਾਡੀ ਬਦਨਾਮੀ ਹੋਈ। ਹੁਣ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਾਰਵਾਈ ਕੀਤੀ ਤਾਂ ਹੁਣ ਤਾਂ ਕਹਿੰਦੇ ਵੀ ਚਿੜੀਆ ਚੁਗੀ ਖੇਤ ਤੇ ਹੁਣ ਕੀ ਪਛਤਾਇਆ ਕਿਆ ਬਣੇ। ਹੁਣ ਇਹਨਾਂ ਕਾਰਵਾਈਆਂ ਕਰਨ ਨਾਲ ਕੁਛ ਨਹੀਂ ਨਿਕਲਣਾ। ਜੋ ਪਹਿਲਾਂ ਵਿਜੇ ਸਿੰਗਲਾ ਦੇ ਉੱਪਰ ਕਾਰਵਾਈ ਕੀਤੀ ਗਈ ਸੀ, ਉਸ ਦਾ ਅਜੇ ਤੱਕ ਚਲਾਨ ਨਹੀਂ ਪੇਸ਼ ਕੀਤਾ ਗਿਆ। ਫਿਰ ਹੋਰ ਜਿਹੜੇ ਵਿਧਾਇਕ ਸੀ ਉਹਨਾਂ ਨੂੰ ਜਿਹੜਾ ਕਿ ਕਈਆਂ ਨੂੰ ਮਹੀਨਾ ਜੇਲ੍ਹ 'ਚ ਰਹਿਣਾ ਪਿਆ, ਕਈ 2-2 ਮਹੀਨੇ ਜੇਲ੍ਹ 'ਚ ਰਹਿ ਕੇ ਬਾਹਰ ਜ਼ਮਾਨਤਾਂ ਕਰਾ ਕੇ ਬਾਹਰ ਆ ਗਏ, ਲੇਕਿਨ ਉਹਦੇ ਵਿੱਚੋਂ ਨਿਕਲਿਆ ਪਾਇਆ ਕੁਛ ਨਹੀਂ, ਨਿਕਲਣਾ ਪਾਇਆ ਨਾ ਇਹਦੇ ਵਿੱਚੋਂ ਵੀ ਕੁਛ ਨਹੀਂ। ਬਸ ਇੱਕ ਸ਼ੋਸ਼ਾ ਛੱਡ ਦਿੱਤਾ ਗਿਆ ਵਿਧਾਇਕ ਰਮਨ ਅਰੋੜਾ ਦੇ ਉੱਪਰ, ਜੋ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਕੇ ਉਸ ਨੂੰ ਗ੍ਰਿਫਤਾਰ ਕਰਾ ਦਿੱਤਾ ਗਿਆ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਕਿਰਕਿਰੀ ਹੋਈ ਹੈ।